ਸੋ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਪੰਜਾਬ ਦੇ ਲੁਧਿਆਣੇ ਜ਼ਿਲ੍ਹੇ ਦੇ ਮਸ਼ਹੂਰ ਪਿੰਡ ਲਲਤੋਂ ਕਲਾਂ ਵਿਖੇ, ਕਿਉਂਕਿ ਲਲਤੋਂ ਕਲਾਂ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸਾਡੇ ਮਹਾਨ ਅਭਿਨੇਤਾ ਲੈਜੈਂਡਰੀ ਐਕਟਰ ਧਰਮਿੰਦਰ ਜੀ ਪੜ੍ਹਦੇ ਰਹੇ ਨੇ ਪੰਜਵੀਂ ਤੋਂ ਲੈ ਕੇ ਅੱਠਵੀਂ ਤੱਕ।
ਹਾਂਜੀ ਤਾਂ ਹਾਂਜੀ ਹਾਂਜੀ ਅੱਠਵੀਂ ਪਾਸ ਕਰਕੇ ਗਿਆ ਜੀ।
ਹਾਂ, ਸੋ ਉਹਨਾਂ ਦੇ ਅਜੀਜ਼, ਉਹਨਾਂ ਦੇ ਮਿੱਤਰ ਜਿਹੜੇ ਕਿ ਉਹਨਾਂ ਦੇ ਨਾਲ ਰਹਿੰਦੇ ਰਹੇ ਨੇ, ਗੱਲਬਾਤ ਕਰਦੇ ਆ। ਪਿੰਡ ਵੱਲੋਂ ਸਾਨੂੰ ਪਤਾ ਲੱਗਿਆ ਜਦੋਂ ਅਸੀਂ ਇੱਥੇ ਪਹੁੰਚੇ ਸੀਗੇ ਕਿ ਉਹਨਾਂ ਨੂੰ ਜ਼ਰੂਰ ਤੁਸੀਂ ਮਿਲ ਕੇ ਜਾਇਓ। ਬਾਪੂ ਮੋਰ ਜੀ ਸਾਡੇ ਦਰਮਿਆਨ ਮੌਜੂਦ ਨੇ।
ਹਾਂਜੀ ਹਾਂਜੀ
ਤੇ ਬਾਪੂ ਜੀ,
ਹਾਂਜੀ।
ਕਿਵੇਂ ਕਦ ਤੋਂ ਤੁਸੀਂ ਧਰਮਿੰਦਰ ਜੀ ਨੂੰ ਜਾਣਦੇ ਹੋ?
ਧਰਮਿੰਦਰ ਜਾਣਦਿਆਂ ਜੀ, ਮੈਂ ਦੱਸ, ਜਿਹੜਾ ਧਰਮਿੰਦਰ ਦਾ ਡੈਡੀ ਸੀ, ਉਹ ਜਿਹੜੇ ਸਾਡੇ ਬਾਪ ਸੀਗੇ, ਉਹਨਾਂ ਦੇ ਨਾਨਕੇ ਸੀ ਰਾਜੋਆਣੇ।
ਹਾਂ, ਹੂੰ, ਅੱਛਾ।
ਸਾਡੇ ਵੀ ਬਾਪ ਦੇ ਵੀ ਨਾਨਕੇ, ਉਹਨਾਂ ਦੇ ਵੀ ਨਾਨਕੇ ਸੀ।
ਅੱਛਾ।
ਫਿਰ ਇਹਨਾਂ ਦੀ ਸਾਡੀ ਆਪੋ ਵਿੱਚ ਰਿਸ਼ਤੇਦਾਰੀ ਸੀ ਧਾਂਦਰੇ।
ਧਾਂਦਰੇ।
ਹਾਂ, ਧਰਮਿੰਦਰ ਧਾਂਦਰੇ ਪਿਆ ਸੀ ਨਾ ਜੀ।
ਅੱਛਾ।
ਫਿਰ ਇੱਥੇ ਸਾਡੀ ਆਪ ਸਾਡੀ ਜਿਹੜੀ ਦਾ- ਦਾਦੀ ਸੀਗੀ, ਉਹ ਧਰਮਿੰਦਰ ਦੀ ਭੂਆ ਲੱਗਦੀ ਸੀ।
ਅੱਛਾ।
ਧਰਮਿੰਦਰ ਦੇ ਘਰ ਪੜ੍ਹਦੀ।
ਠੀਕ ਹੈ।
ਫਿਰ ਜੀਤ ਜੀਤ ਵੀ ਹੈ ਤੇ ਦੂਜੀ ਜੀਤ ਧਰਮਿੰਦਰ ਤੇ ਜਿਹੜੀ ਉਹਦੀ ਭੈਣ ਸੀ, ਉਹਨੇ ਸਾਡੇ ਘਰੇ ਜਨਮ ਲਿਆ।
ਅੱਛਾ।
ਹਾਂਜੀ।
ਠੀਕ ਆ। ਅੱਛਾ, ਤੁਹਾਡਾ ਫਿਰ ਉਹਨਾਂ ਨਾਲ ਕਿਵੇਂ ਅਹ, ਚ- ਕ- ਕ- ਕਿੰਨੀ ਕੁ ਉਮ- ਉਮਰ ਦੇ ਵਿੱਚ ਤੁਹਾਡਾ ਉਹਨਾਂ ਨਾਲ ਮਿਲਵਰਤਨ ਹੋਇਆ ਸੀ? ਉਹਨਾਂ ਨਾਲ ਤੁਸੀਂ ਕੀ ਇਕੱਠੇ ਪੜ੍ਹਦੇ ਰਹੇ ਹੋ, ਖੇਡਦੇ ਰਹੇ ਹੋ, ਕਿਵੇਂ ਕੀ ਗੱਲ ਸੀ?
ਹਾਂ, ਪੜ੍ਹਦੇ ਵੀ ਰਹੇ ਜੀ। ਉਹਦੇ ਕੋਲ ਗਾਂ ਦੀ ਹੁੰਦੀ ਸੀ ਇੱਕ ਦਿਨ।
ਹੈਂ?
ਗਾਂ ਹੁੰਦੀ ਸੀ, ਗਾਂ ਦੀ ਇਹਨਾਂ ਕੋਲ ਜੀ ਇੱਕ, ਉਹ ਅਸੀਂ ਹੁੰਦੇ ਸੀ ਇਕੱਠੇ।
ਅੱਛਾ।
ਧਰਮਿੰਦਰ ਸਾ- ਸਾਡੀ ਇਹਦੀ ਭੂਆ ਲੱਗਦੀ ਸੀ ਨਾ ਸਾਡੀ ਦਾਦੀ।
ਠੀਕ ਆ।
ਜੇ ਪੱਠੇ ਧਰਮਿੰਦਰ ਤੇ ਬਾਪ ਦੇ ਮਾਸਟਰ ਤੋਂ ਨਾ ਆਉਣਾ ਤਾਂ ਸਾਡੇ ਘਰ ਵੀ ਲੈ ਜਾਂਦੇ।
ਹੂੰ, ਅੱਛਾ।
ਜੇ ਕੋਈ ਦੁੱਖ ਤਕਲੀਫ ਹੋਵੇ, ਧਰਮਿੰਦਰ ਦੇ ਘਰ ਵਾਲੀ ਜਾਣਾ ਹੋਵੇ, ਫਿਰ ਰੋਟੀ ਪ੍ਰਸ਼ਾਦੇ ਦੀ ਪਕਾਉਂਦਾ ਸੀ।
ਅੱਛਾ, ਨਹੀਂ ਉਰੇ ਜਦੋਂ ਪੜ੍ਹਦੇ ਰਹੇ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ, ਉਰੇ ਰਹਿੰਦੇ ਵੀ ਰਹੇ ਨੇ?
ਹਾਂ ਸਰ, ਹਾਂਜੀ। ਹਾਂ, ਇੱਥੇ ਰਹੇ ਆ ਜੀ ਨੌ ਦਸ ਸਾਲ।
ਉਰੇ ਸਾਹਨੇਵਾਲ ਫਿਰ ਇਹ ਤੋਂ ਬਾਅਦ ਗਏ ਤੀ ਕਿ ਜਾਂ ਸਾਹਨੇਵਾਲ ਤੋਂ ਬਾਅਦ ਦੀਆਂ ਗੱਲਾਂ ਨੇ?
ਹਾਂ। ਸਾਹਨੇਵਾਲ ਦੀ ਦੱਸਦਾ ਸੀ ਤੇ ਸਾਹਨੇਵਾਲ ਦੀ ਬਦਲੀ ਹੋਈ ਆ।
ਇੱਥੋਂ?
ਹਾਂ, ਇੱਥੋਂ ਲਲਤੋਂ ਤੋਂ ਜੀ।
ਅੱਛਾ। ਉਹਨਾਂ ਦੇ ਉਹਨਾਂ ਦੇ ਅ, ਆਪਣੇ ਅ, ਪਿਤਾ ਜੀ ਦੀ?
ਮੈਂ ਤੇ ਮੈਂ ਹਾਂ ਜੀ, ਧਰਮਿੰਦਰ ਉਹਦੇ ਬਾਪ ਦੀ ਸਾਡੀ, ਉਹਨੂੰ ਕੇਵਲ ਕਿਸ਼ਨ ਕਹਿੰਦੇ ਸੀ।
ਹਾਂਜੀ, ਹਾਂ ਹਾਂ।
ਉਹਨੂੰ ਅਸੀਂ ਛੱਡ ਕੇ ਆਏ ਸੀ, ਮੇ- ਆਪ- ਸਾਡਾ ਹੀ ਗੱਡਾ ਸੀ ਜੀ।
ਹੂੰ।
ਜਿਹੜੀ ਸੀ ਸਮਾਨ ਸੀ, ਅਸੀਂ ਛੱਡ ਕੇ ਸਾਹਨੇਵਾਲ ਜੀ।
ਸਾਹਨੇਵਾਲ।
ਸਾਹਨੇਵਾਲ ਉਹ ਇੱਧਰ ਜਿਹੜਾ ਕਨੇਜ ਨੂੰ ਰਾਹ ਜਾਂਦਾ ਸੀ, ਉੱਥੇ ਸੀ ਰਹਿੰਦੇ।
ਹਾਂ ਹਾਂ। ਅੱਛਾ, ਗੱਡੇ ਤੇ ਸਮਾਨ ਛੱਡ ਕੇ ਆਂਦਾ ਸੀ ਇੱਥੋਂ ਫਿਰ ਉੱਥੇ ਆਪਣੇ ਸਾਹਨੇਵਾਲ?
ਗੱਡੇ ਤੇ ਜੀ, ਗੱਡੇ। ਸਾਹਨੇਵਾਲ ਜੀ।
ਅੱਛਾ।
ਫਿਰ ਇਹ ਕਨੇਜ ਭਰਾਉਂਦਾ ਸੀ, ਕਨੇਜ ਵੀ ਸੀ ਜਦ ਆਪਸ ਵਿੱਚ ਮਿਲਦੇ ਰਹੇ।
ਅੱਛਾ, ਤੁਸੀਂ ਉਰੇ ਜਿਹੜੇ ਜਿਹੜੇ ਸਕੂਲ ਦੇ ਵਿੱਚ ਉਹ ਅ, ਪੰਜਵੀਂ ਤੋਂ ਲੈ ਕੇ ਅੱਠਵੀਂ ਤੱਕ ਪੜ੍ਹੇ ਨੇ, ਹਨਾ?
ਹਾਂ, ਅੱਠਵੀਂ ਤੱਕ ਜੀ।
ਫਿਰ ਤੁਸੀਂ ਉਹਨਾਂ ਦੇ ਨਾਲ ਪੜ੍ਹਦੇ ਰਹੇ ਹੋ ਕਿ ਜਾਂ ਵੀ ਤੁਸੀਂ ਪੜ੍ਹਦੇ ਨਹੀਂ ਸੀ, ਉਹ ਪੜ੍ਹਦੇ ਹੁੰਦੇ ਸੀਗੇ?
ਮੈਂ ਬਿਮਾਰ ਹੋ ਗਿਆ ਸੀ ਜੀ।
ਅੱਛਾ।
ਮੈਂ ਛੇ- ਪੰਜਵੀਂ ਛੇਵੀਂ ਚ ਫੇਲ ਹੋ ਗਿਆ।
ਅੱਛਾ।
ਫਿਰ ਮੈਂ ਗਿਆ ਹੀ ਨਹੀਂ।
ਤੁਸੀਂ ਗਿਆ ਨਹੀਂ, ਉਹ ਤੁਹਾਡੀ ਆੜੀ ਯਾਰੀ ਹੈਗੀ ਤੀ?
ਹਾਂ, ਜਾਰੀ ਕੀ ਰਿਸ਼ਤੇਦਾਰੀ ਵੀ ਆ, ਜਾਰੀ ਵੀ ਆ।
ਅੱਛਾ।
ਹਾਂਜੀ।
ਫਿਰ ਉਹ ਤੁਸੀਂ ਜਾਣ ਦੀ ਕਹਿਣ ਦਾ ਮਤਲਬ ਜਦੋਂ ਫਿਰ ਉਹ ਸਾਹਨੇਵਾਲ ਚ- ਅ, ਚਲੇ ਗਏ, ਸਾਹਨੇਵਾਲ ਤੋਂ ਬਾਅਦ ਜਦੋਂ ਫਿਰ ਬੰਬੇ ਸਟੈਬਲਿਸ਼ਡ ਹੋ ਗਏ, ਉੱਥੇ ਰਹਿਣ ਲੱਗ ਗਏ ਪੱਕੇ ਤੌਰ ਦੇ ਉੱਤੇ, ਉਦੋਂ ਬਾਅਦ ਫਿਰ ਕਦੇ ਮਿਲੇ ਹੋ?
ਫਿਰ ਹਾਂ, ਮੇਰੇ ਜੀ ਧਰਮਿੰਦਰ ਆ ਗਿਆ ਜੀ ਇੱਥੇ ਆਪਣੇ ਪਿੰਡ ਸਾਡੇ ਘਰੇ ਜੀ।
ਉਰੇ?
ਹਾਂ ਜੀ, ਇੱਥੇ ਰਹੇ।
ਹੂੰ।
ਇੱਥੇ ਰਹਿ ਕੇ ਲੋ- ਲੋਕ ਆਉਣ ਲੱਗ ਗਏ, ਇਕੱਠ ਕਰ ਲਿਆ ਫਿਰ।
ਹੈਂ?
ਲੋ- ਦੁਨੀਆ ਆ ਗਈ ਬਾਹਰੋਂ, ਆਉਣ ਲੱਗ ਗਈ ਜੀ ਬਹੁਤ।
ਉਰੇ ਜਦੋਂ ਫਿਰ ਆਏ?
ਹਾਂ।
ਠੀਕ ਹੈ।
ਫਿਰ ਅਸੀਂ ਕਿਹਾ ਜੀ ਅੰਦਰ ਅੰਦਰਲੇ ਘਰ ਸੀਗੇ।
ਹੂੰ।
ਅਸੀਂ ਕਿਹਾ ਜੀ ਅੰਦਰ ਬਹਿ ਜਾਓ ਤੁਸੀਂ।
ਅੱਛਾ।
ਉੱਥੇ ਗੱਲਾਂ ਬਾਤਾਂ ਮਾਰੀ ਰਹੇ ਰਹੇ ਗਏ।
ਹੂੰ।
ਫਿਰ ਜਦ ਸਭ ਚਲੇ ਗਏ ਪਰਾਂ ਨੂੰ ਘਰ ਨੂੰ, ਫਿਰ ਇਹਨਾਂ ਨੇ ਜਾਣਾ ਸੀ ਜੀ ਚੰਡੀਗੜ੍ਹ।
ਚੰਡੀਗੜ੍ਹ।
ਨਾ, ਹਾਂ, ਚੰਡੀਗੜ੍ਹ ਜੀ।
ਅੱਛਾ।
ਚੰਡੀਗੜ੍ਹ ਰਹਿੰਦੇ ਇਹਨਾਂ ਦਾ ਤਾਜ ਹੋਟਲ 'ਚ ਰਹੇ ਸੀ।
ਤਾਜ ਹੋਟਲ 'ਚ?
ਤਾਜ ਹੋਟਲ।
ਫਿਰ ਤੁਸੀਂ ਨਾਲ ਗਏ ਤੀ ਜਾਂ?
ਮੈਂ ਨਾਲ ਹੀ ਚੰਡੀਗੜ੍ਹ।
ਹੈਂ? ਇਹ ਰਹਿ ਕੇ ਆਏ ਨੇ?
ਮੈਂ ਤਾਂ ਛੇ ਸੱਤ ਕੇ ਜੀ।
ਮਾੜਾ ਜਿਹਾ ਉਧਰ ਬਾਈ ਜੀ ਉਹਨਾਂ ਕੰਨ ਵੀ ਘੁਮਾ ਦਿਓ।
ਧਰਮਿੰਦਰ ਕੋਲ ਜਾ ਕੇ ਆਏ।
ਹੈਂ?
ਧਰਮਿੰਦਰ ਕੋਲ ਜਾ ਕੇ ਆਏ ਆ।
ਨਾ, ਜਿਹੜੇ ਤਾਜ ਹੋਟਲ ਦੀ ਜਿਹੜੀ ਗੱਲ ਕਰਦੇ ਨੇ, ਜਿਵੇਂ ਤਾਜ ਹੋਟਲ ਦੀ ਜਿਹੜੀ ਗੱਲ ਕਰਦੇ ਨੇ, ਉੱਥੇ ਫਿਰ ਇਹ ਨਾਲ ਗਏ ਤੀ?
ਆਏ ਨਹੀਂ ਪਤਾ, ਉਹ ਇੱਥੋਂ ਬੰਬੇ ਕੇ ਜਾ ਕੇ ਆਏ ਆ ਦੋ ਜਣੇ। ਇੱਕ ਪਿੰਡ ਚੋਂ ਮੁੰ- ਮੁੰਡਾ ਗਿਆ ਸੀ, ਇੱਕ ਇਹ ਤਾਇਆ ਜੀ ਸਾਡੇ।
ਇਹ ਅੱਜ ਇਹਨਾਂ ਗੱਲਬਾਤ ਕਰ ਰਹੇ ਹਾਂ ਆਪਾਂ।
ਹਾਂ, ਦਸ ਦਿਨ ਰਹਿ ਕੇ ਆਏ ਉੱਥੇ ਬੰਬੇ ਧਰਮਿੰਦਰ ਕੋਲ।
ਬੰਬੇ। ਅੱਛਾ ਅੱਛਾ।
ਬਾਕੀ ਇਹਨਾਂ ਨੂੰ
ਜੇ ਕਿਹੜੇ ਕਿਹੜੇ ਸਾਲ, ਕਿੰਨੇ ਕੁ ਸਾਲ ਦੀ ਗੱਲ ਆ ਵੀ ਜਦੋਂ ਗਏ ਤੀ ਉੱਥੇ?
ਕਾਫੀ ਅੱਠ ਦਸ ਸਾਲ ਤਾਂ ਹੋ ਗਏ, ਦਸ ਬਾਰਾਂ ਸਾਲ।
ਦਸ ਬਾਰਾਂ ਸਾਲ ਹੋ ਗਏ ਜਾ ਕੇ ਆਏ ਨੇ, ਹੈਂ? ਤੁਸੀਂ ਇਹਨਾਂ ਦੇ ਲੜਕੇ ਹੋ?
ਭਤੀਜੇ।
ਭਤੀਜੇ।
ਇਹਦਾ ਛੋਟੇ ਛੋਟੇ ਸੀ ਭੋਰਾ ਭੋਰਾ ਜੀ।
ਹਾਂਜੀ।
ਇਹਦਾ ਛੋਟੇ ਛੋਟੇ ਸੀ।
ਅੱਛਾ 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 ਅੱਛਾ, ਅਹ, ਤੁਸੀਂ ਜ- ਜ- ਜਿਸ ਤਰ੍ਹਾਂ ਆਪਣੇ ਤੁਹਾਡੇ ਭਤੀਜਾ ਜੀ ਨਾਲ ਆਪਾਂ ਹੁਣ ਗੱਲ ਕੀਤੀ ਆ, ਤੁਸੀਂ ਫਿਰ ਉੱਥੇ ਬੰਬੇ ਅ, ਰਹਿ ਕੇ ਆਏ ਤੀ?
ਹਾਂ ਜੀ। ਬੰਬੇ ਜੀ ਧਰਮਿੰਦਰ ਆ ਗਿਆ ਸੀ ਇੱਥੇ ਸਾਡੇ ਘਰੇ।
ਅੱਛਾ। ਹਾਂ।
ਉਹ ਮੈਨੂੰ ਫਿਰ ਲੈ ਕੇ ਗਿਆ ਜੀ।
ਅੱਛਾ।
ਦਿੱਲੀ ਤੇ ਕਿਤਾ ਗਿਆ ਸੀ ਅਸੀਂ ਜੀ ਰੇਲ 'ਚ।
ਹਾਂ।
ਦਿੱਲੀੋਂ ਜਹਾਜ਼ ਚ ਚੜਿਆ।
ਕਿਹੜੇ ਸੰਨ ਦੀ ਗੱਲ ਹੈ ਇਹ?
ਇਹ ਤਾਂ ਹੋ ਗਏ ਹੋਣਗੇ ਜੀ, ਬਹੁਤ ਸਾਲ ਹੋ ਗਏ ਜੀ, ਕਿਆ ਕੋਈ।
ਅੱਛਾ, ਬਹੁਤ ਟਾਈਮ ਦੀ ਗੱਲ ਹੈ, ਹੈਂ?
ਹਾਂ, ਟਾਈਮ ਵੀ ਹੈ।
ਫਿਰ ਕਿੰਨੇ ਸਾ- ਸਾ- ਉੱਥੇ ਕਿੰਨਾ ਚਿਰ ਰਹੇ ਤੀ?
ਉੱਥੇ ਮੈਂ ਤਿੰਨ ਦਿਨ ਰਿਹਾ ਜੀ।
ਤਿੰਨ ਦਿਨ?
ਹਾਂ ਜੀ। ਉੱਥੇ ਸਮੁੰਦਰ ਸਮੁੰਦਰ ਤੇ ਮੈਂ ਨਹਾਉਂਦਾ ਰਿਹਾ।
ਸਮੁੰਦਰ ਦੇ ਨਹਾਉਂਦੇ ਰਹੇ ਹੋ?
ਹਾਂ ਜੀ। ਹਾਂ ਜੀ।
ਰੱਖਿਆ ਤੁਹਾਨੂੰ ਫਿਰ, ਸੇਵਾ ਪਾਣੀ ਕੀਤੀ ਪੂਰ?
ਸੇਵਾ, ਮੇਰੀ ਗੱਲ ਸੁਣੋ ਜੀ, ਤੁਸੀਂ ਕੀ ਆਪ ਮਾਰ ਤਾਂ ਝੂਠੀਆਂ ਪਾ ਤੇ ਜਾਂਦੇ ਨੂੰ ਦੂਜੀ ਜੀਤ ਖੜਾ ਸੀ ਉੱਥੇ ਪਹਿਲਾਂ।
ਹੈਂ? ਹੈਂ?
ਧਰਮਿੰਦਰ ਤਾਂ ਆ ਗਿਆ ਨਾ ਮੇਰੇ ਨਾਲ।
ਹੈਂ?
ਜੀਤ ਸੀਗਾ।
ਹਾਂ।
ਇਹਨਾਂ ਨੇ ਜੱਫੀਆਂ ਪਾ ਦਿੱਤੀਆਂ ਸਾਰਿਆਂ ਨੇ ਵੀ ਮੋਰ ਆ ਗਿਆ, ਲਲਤੋਂ ਵਾਲਾ ਮੋਰ ਆ ਗਿਆ ਜੀ।
ਅੱਛਾ। ਲਲਤੋਂ ਵਾਲਾ ਮੋਰ ਹੈ?
ਹਾਂ ਜੀ।
ਹੈਂ।
ਸਾਰਾ ਪਰਿਵਾਰ ਜ- ਖੁਸ਼ ਹੋ ਗਿਆ।
ਅੱਛਾ, ਪੱਕੀ ਆੜੀ ਦੀ ਜਾਣੀ ਤੁਹਾਡੀ ਹੈ, ਦੇਖ ਲਓ।
ਪੱਕੀ ਇਹਦੇ ਆੜੀ ਆ, ਰਿਸ਼ਤੇਦਾਰੀ ਵੀ ਆ।
ਹਾਂ।
ਹਾਂਜੀ।
ਠੀਕ ਹੈ। ਅੱਛਾ, ਫਿਰ ਅ, ਅ, ਤੁਸੀਂ ਤੁਹਾਡੀ ਉਮਰ ਜਾਣੀ ਦੀ ਜਿਵੇਂ ਆਪਾਂ ਦੱਸੀ, ਅ, ਤੁਸੀਂ ਉਹ ਤੋਂ ਮਾੜੇ ਮੋਟੇ ਛੋਟੇ ਹੋ ਕਿ ਜਾਂ ਬਣੇ ਹੋ ਕਿ ਜਾਂ ਜਮੀ ਹਾਣ ਪ੍ਰਮਾਣ ਦੀ ਉਮਰ?
ਫਿਰ ਅਸੀਂ ਮੈਂ ਉਹ ਤੋਂ ਸਾਲ ਕੁ ਵੱਡਾ।
ਸਾਲ ਵੱਡਾ।
ਹਾਂਜੀ।
ਨਹੀਂ, ਉਹ ਫਿਰ ਉਮਰ ਤੁਹਾਡੀ ਵੀ ਨੱਬੇ ਆ ਨਾ?
ਹਾਂਜੀ ਹਾਂ, ਨੱਬੇ ਜੀ, ਹਾਂ ਜੀ, ਨੱਬੇ ਦਾ ਪੂਰੇ ਚਾਹੇ ਛੇ ਮਹੀਨੇ ਘਾਟਾ ਚਾਹੇ ਵਾਧਾ
ਹੈਂ? ਅੱਛਾ ਅੱਛਾ, ਸਰੀਰ ਹਾਲੇ ਵੀ ਫਿਰ ਊਂ ਜਾਣਦੀ ਐਨ ਪੂਰਾ ਵਧੀਆ ਪਿਆ, ਵਧੀਆ ਪਿਆ।
ਹੈ। ਹਜੇ ਪਰਮਾਤਮਾ ਨੇ ਬਚਾ ਲਿਆ ਸੀ।
ਅੱਛਾ
ਆਪ ਮਹਾਰਾਜ ਦਾ ਨਾਮ ਲੈਣਾ, ਮੈਂ ਬਹੁਤ ਦਾਨ ਕਰਦਾ।
ਅੱਛਾ।
ਹਾਂ ਜੀ, ਬਹੁਤ ਦਾਨ ਕਰਦਾ।
ਹੂੰ।
ਆ ਸਾਰੇ ਬੰਦਿਆਂ ਨੂੰ ਕੁਝ ਪੱਗਾ ਪੁੱਗਾ ਵਧੀਆ ਜਾਂਦਾ, ਫਿਰ ਵੀ ਹੋਰ ਵੀ ਮੈਂ ਬਾਤ
ਅੱਛਾ। ਠੀਕ ਆ।
ਪੈਸੇ ਮੈਨੂੰ ਦੇ ਗਿਆ ਸੀ, ਬਹੁਤ ਦਿੰਦਾ ਪੈਸੇ। ਪੈਸੇ ਦਾ ਤਾਂ ਘਾਟਾ ਹੀ ਨਹੀਂ ਸੀ ਮੈਨੂੰ, ਪੈਸੇ ਦੀ ਤਾਂ ਪੰਡ ਸੀ।
ਅੱਛਾ ਅੱਛਾ, ਊਂ ਜਾਣ ਦੀ ਜਿਵੇਂ ਆਪਾਂ ਗੱਲ ਕਰੀਏ ਊਂ ਪੁਰਾਣੇ ਜਿਹੜੇ ਉਹਨਾਂ ਦੇ ਜਾਣਕਾਰ ਸੀ, ਜਿਵੇਂ ਅਸੀਂ ਚਲੋ ਪਹਿਲਾਂ ਵੀ ਬਹੁਤ ਜਿਹਨਾਂ ਦੀ ਗੱਲਾਂ ਬਾਤਾਂ ਕੀਤੀਆਂ ਨਾ, ਉਹਨਾਂ ਨੂੰ ਭੁੱਲਦੇ ਨਹੀਂ ਸੀ ਹੈਗੇ ਜਿਹੜੇ ਪੁਰਾਣੇ ਹਨਾ ਮਿੱਤਰ ਦੋਸਤ ਸੀ ਜਿਵੇਂ ਆਪਾਂ।
ਨਹੀਂ ਭੁੱਲਿਆ ਜੀ, ਸਾਰੇ ਪਿੰਡ ਨੂੰ ਜਾਣਦਾ ਸੀ, ਨਹੀਂ ਭੁੱਲਿਆ, ਬੱਚੇ ਬੱਚੇ ਨੂੰ ਜਾਣਦਾ।
ਹੈਂ? ਅੱਛਾ। ਬੱਚੇ ਬੱਚੇ ਨੂੰ ਹੈਂ।
ਹਾਂ, ਫਿਰ ਇੱਥੇ ਆ ਜੀ ਦਲਜੀਤ ਮੁੰਡਾ, ਉਹ ਲੈ ਕੇ ਗਿਆ ਸੀ, ਮੇਰੀ ਸ਼ੂਟਿੰਗ ਕਰਦਾ ਸੀ, ਕੀਤੀ ਸੀ ਸ਼ੂਟਿੰਗ ਜੀ।
ਠੀਕ ਹੈ। ਹੂੰ। ਹੈਂ? ਸ਼ੂਟਿੰਗ ਜੀ?
ਹਾਂ ਜੀ, ਫਿਰ ਉੱਥੇ ਨਚਾਏ ਨੱਚੇ ਸੀ ਸਾਰੇ ਵੱਡੇ ਸਕੂਲ ਦੇ ਵਿੱਚ, ਉੱਥੇ ਛੇ ਪੰਜ ਛੇ ਸੌ ਮੁੰਡਾ ਪੜ੍ਹਾਉਂਦਾ ਸੀ।
ਅੱਛਾ ਅੱਛਾ। ਅੱਛਾ।
ਹਾਂਜੀ, ਸਾਰਾ ਇੱਕ ਬਹੁਤ ਵਧੀਆ ਕੰਮ ਕੀਤਾ।
ਠੀਕ ਹੈ, ਠੀਕ ਹੈ। ਹਾਂ।
ਫਿਰ ਇਹ ਧਰਮਿੰਦਰ ਨੂੰ ਮੈਂ ਦਿਖਾਈ, ਬੜਾ ਟੱਬਰ ਖੁਸ਼ ਹੋਇਆ, ਕਹਿੰਦਾ ਤੂੰ ਤਾਂ ਬੋਬੀ ਦਿਓਲ ਨੂੰ ਵੀ ਟੱਪ ਗਿਆ।
ਅੱਛਾ। ਹੂੰ। ਅੱਛਾ ਅੱਛਾ। ਇਹ ਤੁਹਾਡੀ ਕੋਈ ਫੋਟੋ ਉਹਨਾਂ ਦੇ ਨਾਲ ਕੋਈ ਜਾਣ ਦੀ ਜਦ ਤੱਕ ਚਲੋ ਕੈਮਰੇ ਨਹੀਂ ਤੀ ਹੁੰਦੇ ਨਾ, ਕੈਮਰੇ ਜਦ ਹੁੰਦੇ ਨਹੀਂ ਤੀ ਹੈਗੇ।
ਜਿੱਤਿਆ। ਹਾਂਜੀ, ਨਹੀਂ ਠੀਕ ਠੀਕ ਹੈ ਜੀ। ਖਿੱਚ
ਹੈਂ?
ਲੋਕ ਹੀ ਲਾ ਲੂ ਕੇ ਚੱਕ।
ਅੱਛਾ
ਖਿੱਚਿਆ ਤਾਂ ਬਥੇਰੀਆਂ ਲੈ ਗਏ ਸੀ ਲੋਕ, ਲੋਕ ਲੈ, ਮੈਂ ਕੀ ਕਰਨੀ ਸੀ, ਇੱਕ ਇੱਕ ਦੀ ਦੋ ਦੋ ਬਣਾ ਕੇ ਲੈ ਗਏ।
ਅੱਛਾ, ਲੋਕ ਲੈ ਕੇ ਚੱਕ ਚੁੱਕ ਕੇ ਫਿਰ। ਆਹੋ। ਅੱਛਾ।
ਹਾਂਜੀ,
ਠੀਕ ਹੈ, ਚਲੋ ਬਾਬਾ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਆ।
ਹਾਂ, ਕਿੱਥੇ ਕਿਹੜਾ ਪਿੰਡ ਹੈ ਜੀ?
ਨਾ ਜਰਗ ਪਿੰਡ ਹੈ ਜੀ ਆਪਣਾ।
ਜਰ ਦਾ ਗਮਾਂਡ ਦਲਜੀਤ ਜਾਂ ਮੇਰੇ ਸ਼ੂਟਿੰਗ ਕਰਕੇ ਗਏ ਨੇ ਇੱਥੇ।
ਹਾਂ।
ਦਲਜੀਤ ਸੀਗਾ ਜੀ ਇੱਥੇ ਦਾ ਮੋਹਾਲੀ ਦਾ,
ਠੀਕ ਹੈ।
ਉਹਦਾ ਨੰਬਰ ਪਿਆ ਸੀ ਕਿ ਪਤਾ ਨਹੀਂ ਚਲੇ ਗਿਆ।
ਠੀਕ ਹੈ।
ਉਹ ਪੰਜ ਛੇ ਬੰਦੇ ਆਏ ਸੀ। ਉਹ ਰਿਹਾ ਹੁਣ ਚਾਹ ਨੂੰ ਮਾਰਦਾ ਬਾਈ ਜੀ ਹੈਗਾ।
ਅੱਛਾ। ਹੈਂ?
ਚਾਹ ਚਾਹ ਦੀ ਚਾਹ ਦੀ ਕੱਪੀ ਜੀ।
ਕੀ? ਨਹੀਂ ਨਹੀਂ ਨਹੀਂ, ਚਾਹ ਪੀ ਕੇ ਹੁਣ ਮੈਂ ਜਾਣ ਦੀ ਇੱਥੇ ਆਏ ਆਪਣੇ ਆਏ ਸੀਗੇ, ਹੁਣ ਜਾਂਦੇ ਹਾਂ। ਕੋਈ ਨੀ, ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ।
ਬਹੁਤ ਧੰਨਵਾਦ ਜੀ ਤੁਸੀਂ।
ਠੀਕ ਹੈ ਜੀ।